ਵੀਡੀਓ ਕਾਫੀ ਵਾਇਰਲ ਹੋ ਰਹੀ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਵੱਲੋਂ Bibi Jagir Kaur ਨੂੰ ਸਫ਼ਰ ਕਰਦੇ ਸਮੇਂ ਫੋਨ ਲਾਉਂਦੇ ਆ, ਉਹ ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਸਵਾਲ ਰੱਖਦੇ ਆ, ਤਾਂ ਉਹਨਾਂ ਸਵਾਲਾਂ ਦੇ ਜਵਾਬ ਆ ਜਿਹੜਾ Bibi Jagir Kaur ਵੱਲੋਂ ਵੀ ਦਿੱਤੇ ਜਾ ਰਹੇ ਨੇ। ਤੇ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ, Bibi Jagir Kaur ਨੇ ਸਿੱਧੇ ਤੌਰ ਤੇ ਕਹਿ ਤਾ ਹੈ ਜਾਂ ਤਾਂ ਉਹ ਮਾਫੀ ਮੰਗਣ, ਨਹੀਂ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇਗੀ। ਤਾਂ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਤਾਂ ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ ਰਜਿੰਦਰ ਕੁਮਾਰ, ਤਾਂ ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕਿਉਂ ਲੋੜ ਪੈ ਗਈ ਉਹਨਾਂ ਨੂੰ ਇਹ ਫੋਨ ਲਾਉਣ ਦੀ, ਚੱਲਦੇ ਸਫ਼ਰ ਦੌਰਾਨ ਉਹਨਾਂ ਨੇ ਫੋਨ ਲਾਇਆ, ਕੀ ਕਾਰਨ ਹੈ, ਗੱਲਬਾਤ ਕਰਦੇ ਹਾਂ। ਰਜਿੰਦਰ ਜੀ, ਸਫ਼ਰ ਕਰੀ ਜਾਂਦੇ ਸੀ, ਸਫ਼ਰ ਕਰਦੇ ਹੀ ਤੁਸੀਂ ਇੱਕ ਫੋਨ ਲਾ ਲਿਆ Bibi Jagir Kaur ਨੂੰ, ਕੀ ਕਾਰਨ ਰਿਹਾ, ਕਿਵੇਂ ਮਨ ਦੇ ਵਿੱਚ ਆਇਆ?
ਉਦੋਂ ਤਾਂ ਮੈਂ ਅਕਾਲੀ ਦਲ ਦਾ ਵਰਕਰ ਹਾਂ ਫਰੀਦਕੋਟ ਤੋਂ। ਅਸੀਂ ਤਾਂ ਆਪਦੀਆਂ ਭਾਵਨਾ ਕਰਕੇ ਇੱਕ ਵਰਕਰ ਦੀਆਂ ਵੀ ਚਲੋ ਪ੍ਰਧਾਨ ਜੀ ਦੁਬਾਰਾ ਬਣ ਗਏ, ਮੈਂ ਕਿਹਾ ਇਹਨਾਂ ਨੂੰ ਪੁੱਛਦੇ ਹਾਂ। ਬੀਬੀ ਜੀ ਕਹਿਣ ਲੱਗੇ ਜੀ ਇਹ ਭਗੌੜਾ ਅਕਾਲੀ ਦਲ ਇਹ ਆ। ਮੈਂ ਕਿਹਾ ਬੀਬੀ ਜੀ ਭਗੌੜਾ ਕਿਸ ਹਿਸਾਬ ਨਾਲ ਹੋ ਗਿਆ, ਜੇ ਦੁਬਾਰਾ ਆਪਾਂ ਪ੍ਰਧਾਨ ਬਣ ਜਾਂਦੇ ਤੇ ਫਿਰ ਸਹੀ ਸੀਗਾ। ਮੈਂ ਕਿਹਾ ਤੁਸੀਂ ਐਂ ਨਾ ਕਰੋ, ਰਲ ਕੇ ਚੱਲਦੇ ਹੋ। ਵੀਡੀਓ ਵਾਇਰਲ ਹੋ ਗਈ। ਹੁਣ ਰਾਤ ਬੀਬੀ ਜੀ ਨੇ ਪਾਇਆ, ਮੈਂ ਸੁਬਾਹ ਵੇਖਿਆ ਵੀ ਮੈਂ ਪਰਚਾ ਕਰਾਉਂਗੀ। ਮੈਨੂੰ ਸਮਝ ਨਹੀਂ ਆਉਂਦੀ ਵੀ ਵੀ ਉਹਦੇ 'ਚ ਪਰਚੇ ਵਾਲੀ ਆ ਕਿਹੜੀ ਗੱਲ ਆ ਗਈ ਯਾਰ। ਇੱਕ ਵਰਕਰ ਭਾ ਲੀਡਰ ਨੂੰ ਪੁੱਛ ਨਹੀਂ ਸਕਦਾ? ਅਕਾਲੀ ਦਲ ਦੇ ਲੀਡਰ ਆ ਉਹ ਆ। ਹੁਣ ਵੀ ਕੱਲ੍ਹ ਵੀ ਉਹ ਕਹਿੰਦੇ ਸਾਨੂੰ ਮੈਂ ਤਾਂ ਅਕਾਲੀ ਦਲ ਦੀ ਹਾਂ ਅਤੇ ਅਕਾਲੀ ਦਲ ਦਾ ਮੈਂ ਵਰਕਰ ਹਾਂ, ਕਿ ਇੱਕ ਲੀਡਰ ਨੂੰ ਸਵਾਲ ਨਹੀਂ ਕਰ ਸਕਦੇ ਆਪਾਂ ਵਰਕਰ ਹੈ ਨਾ? ਇਹ 'ਚ ਪਰਚੇ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਗੀ। ਮੈਨੂੰ ਤਾਂ ਸਮਝ ਨਹੀਂ ਆਈ ਬੀਬੀ ਨੇ ਕਿਉਂ ਕਿਹਾ ਵੀ ਮੈਂ ਪਰਚਾ ਕਰਾਉਂਗੀ, ਮਾਫੀ ਮੰਗੇ। ਮੈਨੂੰ ਦੱਸੋ ਵੀ ਕਿਹੜੀ ਗੱਲ ਦੀ ਮਾਫੀ ਮੰਗ ਲੈਂਦੇ, ਜੇ ਕੋਈ ਗਲਤ ਲੱਗਿਆ ਤਾਂ। ਜੀ ਜੀ ਕਰਕੇ ਗੱਲ ਕੀਤੀ, ਵੱਡੇ ਆ, ਆਦਰ ਕਰਦੇ ਆ।
ਇਹ ਵੀ ਇਹ ਗੱਲ ਸਾਹਮਣੇ ਆਉਂਦੀ ਨਾ, ਆਪਾਂ ਕਾਨੂੰਨ ਦੇ ਅਨੁਸਾਰ ਕਿਸੇ ਦੀ ਜਿਹੜੀ ਆਡੀਓ ਆਪਾਂ ਜਨਤਕ ਨਹੀਂ ਕਰ ਸਕਦੇ ਰਿਕਾਰਡਿੰਗ।
ਬਈ ਜੀ ਰੋਜ਼ ਹੀ ਹੁੰਦੀਆਂ। ਮੰਨ ਲਓ ਚਲੋ ਮੈਂ ਵਰਕਰ ਹਾਂ ਇੱਕ ਛੋਟਾ, ਮੇਰਾ ਉਹਨਾਂ ਨੇ ਕਹਿ ਤਾ ਵੀ ਮੈਂ ਪਰਚਾ ਕਰਾਊਂ। ਸੁਖਬੀਰ ਜੀ 'ਤੇ ਕਿੰਨੀਆਂ ਵੀਡੀਓ ਆਡੀਓ ਵਾਇਰਲ ਹੁੰਦੀਆਂ, ਫਿਰ ਉਹ ਤਾਂ ਰੋਜ਼ ਸੌ ਸੌ ਪਰਚਾ ਹੋਇਆ ਕਰੇ। ਇਹ ਵੀ ਕਿੰਨਾ ਉਲਟ ਬੋਲਦੇ ਆ ਪ੍ਰਧਾਨ ਜੀ ਦੇ, ਫਿਰ ਤਾਂ ਪਰਚੇ ਹੀ ਹੋਈ ਜਾਣ ਇਹ। ਤੁਸੀਂ ਦੇਖਦੇ ਹੀ ਹੋ ਕਿੰਨੀਆਂ ਵੀਡੀਓ ਆਉਂਦੀਆਂ ਸੁਖਬੀਰ ਜੀ ਦੇ ਉਲਟ, ਫਿਰ ਤਾਂ ਡੇਲੀ ਦਾ ਸੌ ਪਰਚਾ ਹੋਇਆ ਕਰੇ। ਤਾਂ ਭਾਵਨਾ ਯਾਰ, ਭਾਵਨਾ ਪੁੱਛ ਲਈਆਂ ਥੱਲੇ ਹੁਣ ਲੋਕ, ਚਲੋ ਮੈਂ ਪੁੱਛ ਲਿਆ, ਵੀਡੀਓ ਵਾਇਰਲ ਹੋ ਗਈ, ਥੱਲੜੇ ਕਮੈਂਟ ਪੜ੍ਹ ਲਓ। ਉਹ ਵੀ ਮੇਰੇ ਵਰਗੇ ਵਿਚਾਰੇ ਵਰਕਰ ਆ ਜਾਂ ਆਮ ਲੋਕ ਆ ਜਿਹੜੇ ਕਮੈਂਟ ਕਰੀ ਜਾਂਦੇ ਆ। ਨੜਿਨਵੇਂ ਪਰਸੈਂਟ ਲੋਕਾਂ ਦੇ ਵੇਖ ਲਓ ਕਮੈਂਟ ਪੜ੍ਹ ਕੇ ਤੁਹਾਨੂੰ ਪਤਾ ਲੱਗ ਜੂ ਉਹੀ ਲੋਕਾਂ ਦੀਆਂ ਕੀ ਭਾਵਨਾ।
ਵੀਡੀਓ ਵਾਇਰਲ ਬਹੁਤ ਹੋਈ ਹੈ।
ਬਹੁਤ ਜ਼ਿਆਦਾ ਵਾਇਰਲ ਹੋਈ, ਬਹੁਤ ਜ਼ਿਆਦਾ। ਪਤਾ ਨਹੀਂ ਸੀ ਵੀ ਇੰਨੀ ਵਾਇਰਲ ਹੋ ਜੂਗੀ ਨਾ, ਬਹੁਤ ਜ਼ਿਆਦਾ ਵਾਇਰਲ ਹੋ ਗਈ ਵੀਡੀਓ। ਪਰ ਆਪਾਂ ਉਹ 'ਚ ਕੋਈ ਗਲਤ ਗੱਲ ਕੀਤੀ ਨਹੀਂ ਬਈ ਜੀ, ਆਪਾਂ ਤਾਂ ਸਿਰਫ ਵਰਕਰ ਦੇ ਤੌਰ 'ਤੇ ਲੀਡਰ ਕਰਕੇ ਪੁੱਛਿਆ ਸੀ। ਉਹ ਕਹਿੰਦੇ ਅਕਾਲੀ ਦਲ ਦੇ ਲੀਡਰ ਆ। ਮੈਂ ਕਿਹਾ ਫਿਰ ਬੀਬੀ ਜੀ ਵੀ ਪ੍ਰਧਾਨ ਬਣਾ ਤੇ ਵਧਾਈਆਂ। ਕਹਿੰਦਾ ਨਹੀਂ ਆਪਣੀ ਭਰਤੀ ਚੱਲ ਰਹੀ ਹੈ, ਭਗੌੜਾ ਅਕਾਲੀ ਦਲ ਆ। ਮੈਂ ਕਿਹਾ ਜੀ ਭਗੌੜਾ ਕਿਵੇਂ ਬਣ ਗਿਆ ਇਹ? ਠੀਕ ਹੈ ਨਾ। ਕਹਿੰਦੀ ਅਕਾਲੀ ਦਲ ਆਪਣਾ, ਇਹ ਭਗੌੜਾ। ਮੈਂ ਕਿਹਾ ਜੀ ਭਗੌੜਾ ਕਿਵੇਂ ਬਣ ਗਿਆ? ਜੇ ਤੁਹਾਨੂੰ ਪ੍ਰਧਾਨ ਬਣ ਬਣਾ ਦਿੰਦੇ ਕਮੇਟੀ ਦਾ ਫਿਰ ਸਹੀ ਸੀਗਾ। ਤਾਂ ਇੰਨੀ ਕੀ ਗੱਲ ਹੋਈ ਆ। ਸਵੇਰੇ ਵੇਖਿਆ ਕਹਿੰਦੇ ਪਰਚਾ ਕਰਾਵਾਂਗੇ, ਮੈਨੂੰ ਤਾਂ ਲੱਗਿਆ ਨਹੀਂ ਕੋਈ ਪਰਚਾ ਵਾਲੀ ਗੱਲ।
ਤੁਹਾਡਾ ਨੰਬਰ ਬੀਬੀ ਕੋਲੇ ਫੀਡ ਸੀਗਾ, ਤੁਹਾਡਾ ਸੇਵ ਸੀਗਾ ਉਹਨਾਂ ਕੋਲੇ ਕਿ ਨਹੀਂ?
ਨਹੀਂ, ਮੇਰਾ ਨੰਬਰ ਸੇਵ ਨਹੀਂ ਸੀਗਾ, ਪਰ ਮੇਰੇ ਕੋਲ ਸਾਰੇ ਪੰਜਾਬ ਦੇ ਲੀਡਰਾਂ ਦੇ ਨੰਬਰ ਹੈਗੇ ਇੱਕ ਵਰਕਰ ਹੋਣ ਦੇ ਨਾਂ 'ਤੇ। ਪਤਾ ਨਹੀਂ ਕਿਹੜੇ ਲੀਡਰ ਨਾਲ ਕਿੱਥੇ ਗੱਲ ਕਰਨੀ, ਕਿੱਥੇ ਲੋੜ ਪੈ ਸਕਦੀ ਆ। ਹੁਣ ਸਾਰੇ ਲੀਡਰਾਂ ਦੇ ਨੰਬਰ ਮੇਰੇ ਕੋਲ ਹੈਗੇ।
ਪਹਿਲਾਂ ਕਿਤੇ ਬੀਬੀ ਦੇ ਨਾਲ ਸਿੱਧੇ ਤੌਰ ਤੇ ਗੱਲਬਾਤ ਹੋਈ ਹੈ ਉਹਨਾਂ ਨਾਲ ਪੰਜਾਬ ਟਣ?
ਬਹੁਤ ਵਾਰੀ ਹੋਈ ਆ, ਬਹੁਤ ਵਾਰੀ ਹੋਈ ਆ। ਫਰੀਦਕੋਟ ਆਏ ਆ, ਦੋ ਤਿੰਨ ਵਾਰੀ ਹੋਈ ਆ ਹਨਾ, ਬਹੁਤ ਵਾਰੀ ਹੋਈ ਆ।
ਇੱਕਦਮ ਫਿਰ ਮਨ ਦੇ ਵਿੱਚ ਕਿਵੇਂ ਆ ਗਿਆ ਤੁਹਾਡੇ?
ਬਸ ਵੈਹੀ ਭਾਵਨਾ ਸੀ,
ਵਰਕਰ ਤਾਂ ਤੁਹਾਡੇ ਅਕਾਲੀ ਦਲ ਦੇ ਹੋਰ ਵੀ ਬਥੇਰੇ ਆ।
ਬਥੇਰੇ ਆ ਵਾ, ਭਾਵਨਾ ਸੀਗੀਆਂ, ਲਾ ਲਿਆ ਫੋਨ ਵੀ ਚਲੋ ਪੁੱਛਦੇ ਆ ਕੀ ਕਹਿੰਦੇ ਆ ਨਾ, ਵੀ ਚੰਗੇ ਟਾਈਮ 'ਚ ਆਪਾਂ ਨਾਲ ਸੀ ਤੇ ਜੇ ਅੱਜ ਮਾੜਾ ਯਾਰ ਸੁਖਬੀਰ ਜੀ ਨੂੰ ਕਹਿੰਦੇ ਇਹ ਮਾੜਾ, ਉਹਨੇ ਗਲਤੀਆਂ ਕੀਤੀਆਂ, ਉਹ ਪਾਰਟੀ ਪ੍ਰਧਾਨ ਸੀ ਜਾਂ ਡਿਪਟੀ ਸੀ ਐਮ ਸੀ ਤੇ ਲੀਡਰਸ਼ਿਪ ਵੀ ਨਾਲ ਹੀ ਸੀ, ਉਦੋਂ ਤਾਂ ਕੋਈ ਬੋਲਿਆ ਨਹੀਂ। ਅੱਜ ਕਿਉਂ ਬੋਲਦੇ ਪਏ?
ਯਾਨੀ ਕਿ ਇਹ ਕਹਿਣ ਦਾ ਭਾਵ ਇਹ ਹੈ ਵੀ ਜਿਵੇਂ ਹੁਣ ਸੁਖਬੀਰ ਬਾਦਲ ਦੇ ਖਿਲਾਫ ਕਾਫੀ ਜਿਹੜੇ ਜਿਹੜੇ ਤੁਹਾਡੇ ਅਕਾਲੀ ਦਲ ਦੇ ਆ, ਜਿਹੜੇ ਦੂਜੇ ਪਾਸੇ ਗਏ ਆ, ਉਹ ਸਵਾਲ ਖੜੇ ਕਰਦੇ ਆ, ਬੋਲਦੇ ਆ। ਇਹਦਾ ਮਤਲਬ ਇਹੀ ਹੈ ਵੀ ਹੋਰ ਤੁਹਾਡੇ ਅਕਾਲੀ ਦਲ ਦਾ ਕੋਈ ਵਰਕਰ ਬੋਲਿਆ ਨਹੀਂਗਾ, ਤੁਹਾਨੂੰ ਵੀ ਬੋਲਣਾ ਪੈ ਗਿਆ, ਤੁਸੀਂ ਬੋਲੇ ਆ।
ਮੈਂ ਬੋਲਿਆ, ਮੇਰਾ ਦਿਲ ਨਹੀਂ ਮੰਨਿਆ, ਮੈਂ ਬੋਲ ਪਿਆ। ਹੁਣ ਮੇਰਾ ਬ੍ਰਦਰ ਆ ਮੁੰਡਾ ਖੜਾ, ਇਹਦੇ ਤੇ ਕੱਲ੍ਹ ਨੂੰ ਅਸੀਂ ਕੋਈ ਗਲਤ ਕੰਮ ਕਰਦੇ ਆ, ਇਕੱਠੇ ਕਰਦੇ ਆ, ਠੀਕ ਹੈ, ਕੱਲ੍ਹ ਨੂੰ ਇਹ 'ਤੇ ਭੀੜ ਪੈ ਜਾਏ, ਮੈਂ ਛੱਡ ਕੇ ਭੱਜਾਂ, ਕੰਮ ਤਾਂ ਇਕੱਠਿਆਂ ਨੇ ਕੀਤਾ ਨਾ ਯਾਰ, ਉਦੋਂ ਇਹ ਵੀ ਨਾਲ ਸੀ, ਠੀਕ ਹੈ ਨਾ। ਹੁਣ ਬੀਬੀ ਜੀ ਤੇ ਭੀੜ ਪਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਪਰ ਬਾਦਲ ਸਾਹਿਬ ਨੇ ਪੂਰਾ ਸਾਥ ਦਿੱਤਾ। ਜੇ ਅੱਜ ਇੱਥੋਂ ਤੱਕ ਹੈਗੇ ਤੇ ਵੱਡੇ ਬਾਦਲ ਸਾਹਿਬ ਦੀ ਦੇਣ ਆ ਨਾ ਉਹ, ਨਹੀਂ ਤਾਂ ਉਦੋਂ ਉਲਝ ਗਏ ਸੀ ਇਹ ਕੇਸ 'ਚ।
ਤੁਹਾਡੀ ਇਹ ਵੀਡੀਓ ਤਾਂ ਸੁਖਬੀਰ ਸਿੰਘ ਬਾਦਲ ਨੇ ਆਪਦੇ ਪੇਜ ਤੇ ਵੀ ਸ਼ੇਅਰ ਕਰਤੀ।
ਆ ਮੈਂ ਉਹਨੂੰ ਉੱਥੇ ਹੀ ਪਤਾ ਲੱਗਿਆ ਵੀਡੀਓ ਵਾਇਰਲ ਹੋ ਗਈ ਜਦੋਂ ਪ੍ਰਧਾਨ ਜੀ ਨੇ ਆਪਦੇ ਪੇਜ ਤੇ ਪਾਈ ਆ, ਤੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲਓ ਵੀ ਲੋਕਾਂ ਦੀ ਸੋਚ ਕੀ ਆ। ਆਪਾਂ ਕੋਈ ਗਲਤ ਤਾਂ ਕਹੀ ਨਹੀਂ ਇਹਦੇ 'ਚ,
ਜੇ ਹੁਣ ਤੁਹਾਡੇ ਖਿਲਾਫ ਕੋਈ ਕਾਰਵਾਈ ਹੋ ਜਾਂਦੀ ਫੇਰ?
ਫਿਰ ਬੰਦਿਆਂ ਦੀ ਹੁੰਦੀਆਂ ਬਈ, ਹੁਣ ਬੰਦਿਆਂ ਦੀ ਹੁੰਦੀਆਂ, ਆਪਾਂ ਗਲਤ ਕਹੇ ਨਹੀਂ, ਇਹ 'ਚ ਕੀ ਕਾਰਵਾਈ ਹੋਊਗੀ? ਜੇ ਹੋਊਗੀ ਤਾਂ ਬੰਦਿਆਂ ਦੀ ਹੁੰਦੀਆਂ, ਕੋਈ ਗੱਲ ਨਹੀਂ, ਦੇਖ ਲਾਂਗੇ।
ਕੋਈ ਮਾਫੀ ਵਾਲੀ ਕੋਈ ਨਹੀਂ ਤੁਸੀਂ ਕਰੋਗੇ ਮੰਗ?
ਨਹੀਂ, ਮਾਫੀ ਦੀ ਮੈਂ ਤੁਹਾਨੂੰ ਕਹਿ ਤਾ, ਮੈਨੂੰ ਦਸ ਦਿਨ ਬੀਬੀ ਜੀ ਉਹ ਤੋਂ ਕੱਟ ਕੇ ਵੀਡੀਓ ਭੇਜ ਦੇਣ, ਮੈਨੂੰ ਨੰਬਰ ਤਾਂ ਹੋਊਗਾ ਹੀ ਉਹਨਾਂ ਕੋਲੇ ਵੀ ਆਹ ਤੂੰ ਗਲਤ ਬੋਲਿਆ, ਮੇਰੀ ਸ਼ਾਨ ਦੇ ਖਿਲਾਫ ਬੋਲਿਆ। ਜੇ ਮੈਨੂੰ ਲੱਗਦਾ ਮੰਗ ਲਾਂਗੇ, ਨਹੀਂ ਤਾਂ ਮਾਫੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਇਹਦੇ 'ਚ।
ਰਜਿੰਦਰ, ਚਰਨਜੀਤ ਦੇ ਵੀ ਵਾਹਵਾ ਤੁਸੀਂ ਸਵਾਲ ਖੜੇ, ਕਿਉਂਕਿ ਤੁਹਾਡੀ ਉਹ ਵੀ ਵੀਡੀਓ ਇੱਕ ਵਾਇਰਲ ਹੋ ਰਹੀ ਸੀਗੀ, ਉਹਨਾਂ ਦੇ ਸਾਹਮਣੇ ਵੀ ਕਾਫੀ ਉਹਨਾਂ ਤੇ ਵੀ ਸਵਾਲ ਖੜੇ ਕਰ ਰਹੇ ਹੋ।
ਮੈਂ ਚਰਨਜੀਤ ਦੇ ਵੀ ਕੀਤੇ ਆ, ਵੇਖੀ ਸੀ ਵੀਡੀਓ ਕੱਲ੍ਹ ਕਿਤੇ ਮੈਂ ਲਾਈਵ ਆਨਲਾਈਨ ਹੋਇਆ ਤੇ ਚਰਨਜੀਤ ਬਰਾੜ ਦੀ ਵੀਡੀਓ ਆਈ ਜਾਂਦੀ ਸੀ ਕਾਨਫਰੰਸ ਤੇ ਤਲਵੰਡੀ ਸਾਬੋ ਦੀ, ਤੇ ਮੈਂ ਉਹ ਵੇਖੀ, ਮੈਂ ਵੇਖ ਕੇ ਲਾਈਵ ਹੋ ਗਿਆ। ਮੈਂ ਉਹਨੂੰ ਮੈਂ ਹੁਣ ਵੀ ਸਵਾਲ ਕਰਦਾ ਚਰਨਜੀਤ ਬਰਾੜ ਨੂੰ ਵੀ ਯਾਰ ਤੁਸੀਂ ਅਕਾਲੀ ਦਲ ਛੱਡਤਾ, ਤੁਸੀਂ ਕੀ ਲੈਣਾ ਅਕਾਲੀ ਦਲ ਤੋਂ? ਇਕੱਠ ਹੋਵੇ ਚਾਹੇ ਨਾ ਹੋਵੇ, ਸਵੇਰੇ ਉੱਠਦੇ ਆ ਸੁਖਬੀਰ ਨੇ ਆਹ ਕਰਤਾ, ਅਕਾਲੀ ਦਲ ਨੇ ਆਹ ਕਰਤਾ, ਸੁਖਬੀਰ ਨੇ, ਤੁਸੀਂ ਲੈਣਾ ਕੀ ਆ? ਇਕੱਠ ਹੋਵੇ ਚਾਹੇ ਨਾ ਹੋਵੇ, ਤੁਸੀਂ ਆਪ ਦਾ ਕੰਮ ਕਰੋ, ਅਸੀਂ ਆਪ ਦਾ ਕਰਦੇ। ਇਹ ਗਲਤੀ ਤਾਂ ਪ੍ਰਧਾਨ ਜੀ ਦੀ ਆ, ਜਿੱਥੇ ਮੈਨੂੰ ਮਿਲੇ ਮੈਂ ਕਹੂੰਗਾ ਪ੍ਰਧਾਨ ਜੀ ਨੂੰ ਵੀ ਇਹਨੂੰ ਮਨਪ੍ਰੀਤ ਬਾਦਲ ਨੇ ਬਣਾਇਆ ਸੀ ਚਰਨਜੀਤ ਬਰਾੜ ਨੂੰ, ਉਹਨੂੰ ਛੱਡ ਕੇ ਤੁਹਾਡੇ ਨਾਲ ਆ ਗਿਆ, ਤੁਸੀਂ ਇਹ 'ਤੇ ਵਿਸ਼ਵਾਸ ਕਰ ਲਿਆ, ਜੇ ਉਹਦਾ ਨਹੀਂ ਬਣਿਆ ਤੁਹਾਡਾ ਕਿੱਥੋਂ ਬਣ ਜਾਊਗਾ? ਉਹਨੂੰ ਤਾਂ ਛੇੜਨਾ ਹੀ ਨਹੀਂ ਚਾਹੀਦਾ ਯਾਰ। ਅਕਾਲੀ ਦਲ ਦੀ ਟੈਨਸ਼ਨ ਲੈਣ ਨੂੰ ਅਕਾਲੀ ਦਲ ਦੇ ਵਰਕਰ ਬੈਠੇ ਆ, ਉੱਥੇ ਇਕੱਠ ਹੋਵੇ ਨਾ ਹੋਵੇ ਤੂੰ ਕੀ ਲੈਣਾ, ਠੀਕ ਹੈ ਨਾ। ਜਦੋਂ ਇਹ ਪਾਵਰ 'ਚ ਸੀ ਨਾ, ਜਦੋਂ ਇਹ ਦਫ਼ਤਰ ਇੰਚਾਰਜ ਸੀ, ਮੈਂ ਖੁਦ ਵੀ ਇਹਨੂੰ ਫੋਨ ਕਰਦਾ, ਫੋਨ ਨਹੀਂ ਚੱਕਦਾ ਸੀ, ਆਪਦੇ ਆਪ ਨੂੰ ਇਹ ਸੀ ਐਮ ਸਮਝਦਾ ਸੀ, ਤੇ ਅੱਜ ਇਹ ਪਾਸੇ ਹੋ ਕੇ ਸਿਆਣੇ ਬਣੇ ਫਿਰਦੇ ਆ।
ਬਾਈ ਜੀ, ਸਹੀ ਕੀਤਾ ਇਹਨਾਂ ਨੇ ਜਿਹੜਾ ਫੋਨ ਲਾਇਆ ਫਿਰ?
ਦੇਖੋ, ਵਰਕਰ ਦੀਆਂ ਭਾਵਨਾ ਜੀ, ਜੇ ਤਾਂ ਇਹ ਕੁਛ ਬੀਬੀ ਜੀ ਦੀ ਸ਼ਾਨ ਦੇ ਖਿਲਾਫ ਕੁਛ ਗਲਤ ਬੋਲਦਾ ਤਾਂ ਫਿਰ ਤਾਂ ਅਸੀਂ ਵੀ ਕਹਿ ਦਿੰਦੇ ਵੀ ਹਾਂ ਭਾਈ ਆਹ ਚੀਜ਼ ਗਲਤ ਹੋਈ ਆ। ਇੱਕ ਵਰਕਰ ਦੀ ਭਾਵਨਾ, ਵਰਕਰ ਤਨੋਂ ਮਨੋਂ ਧਨੋਂ ਪਾਰਟੀ ਦੇ ਨਾਲ ਜੁੜਿਆ ਹੋਇਆ।
ਦੇਖੋ, ਲੀਡਰ ਛਾਲਾਂ ਮਾਰ ਜਾਂਦੇ ਆ। ਪਾਰਟੀ ਦੀ ਅਸੀਂ ਸਟੇਜਾਂ ਤੋਂ ਖੜ੍ਹ ਕੇ ਕਹਿੰਦੇ ਆ, ਜਿਹੜਾ ਵਰਕਰ ਆ ਉਹ ਰੀੜ੍ਹ ਦੀ ਹੱਡੀ ਆ, ਤੇ ਜੇ ਰੀੜ੍ਹ ਦੀ ਹੱਡੀ ਤੇ ਕੋਈ ਸੱਟ ਵੱਜਦੀ ਆ ਨਾ, ਫਿਰ ਉਹਨੂੰ ਤਕਲੀਫ ਤਾਂ ਰੀੜ੍ਹ ਦੀ ਹੱਡੀ ਨੂੰ ਹੋਣੀ ਆ। ਉਹ ਤਕਲੀਫ ਆ ਜਿਹੜੀ ਉਹ ਇਸ ਨੌਜਵਾਨ ਨੇ ਜ਼ਾਹਰ ਕੀਤੀ ਆ ਆਪਦੀ ਭਾਵਨਾ ਪਾਰਟੀ ਪ੍ਰਤੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਤੀ। ਔਰ ਬੀਬੀ ਜੀ ਚਲੋ ਠੀਕ ਆ, ਵੀਡੀਓ ਵਾਇਰਲ ਹੋ ਗਈ, ਇੱਥੇ ਸਵੇਰ ਤੋਂ ਲੈ ਕੇ ਆ ਸ਼ਾਮ ਤੱਕ ਜਿਹੜਾ ਉਹ ਸੁਖਬੀਰ ਬਾਦਲ ਦਾ ਹੀ ਸਾਰੀਆਂ ਧਿਰਾਂ ਵੱਲੋਂ ਲਾਪ ਜਪਿਆ ਜਾਂਦਾ, ਉਹਨਾਂ ਦਾ ਨਾਮ ਹੀ। ਇੱਕ ਪਾਸੇ ਕਹਿੰਦੇ ਆ ਸੁਖਬੀਰ ਖਤਮ ਹੋ ਗਿਆ, ਪਾਰਟੀ ਖਤਮ ਹੋ ਗਈ, ਇਹਨਾਂ ਦੇ ਪੱਲੇ ਕੁਛ ਨਹੀਂ, ਫਲਾਨਾ। ਫਿਰ ਸੁਬਾਹ ਚਾਹ ਦਾ ਕੱਪ ਪੀਣ ਤੋਂ ਪਹਿਲਾਂ ਹੀ ਸੁਖਬੀਰ ਦਾ ਨਾਂ ਚੱਲ ਪੈਂਦਾ। ਜਦੋਂ ਖਤਮ ਹੀ ਹੋ ਗਿਆ ਤੇ ਫਿਰ ਸੁਖਬੀਰ ਬਾਦਲ ਕਿੱਧਰੋਂ ਆ ਗਿਆ ਤੁਹਾਡੇ ਤੁਹਾਡੇ ਦਿਮਾਗ 'ਚ ਤਾਂ ਆਉਣਾ ਹੀ ਨਹੀਂ ਚਾਹੀਦਾ। ਦੇਖੋ, ਪਾਰਟੀ ਵਰਕਰ ਦੇ ਤੌਰ ਤੇ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਅਸੀਂ ਪਾਰਟੀ ਦੇ ਨਾਲ ਆ। ਔਰ ਜੇ ਸੁਖਬੀਰ ਸਿੰਘ ਬਾਦਲ ਨੇ ਆਪਦੀਆਂ ਕੀਤੀਆਂ ਜਾਂ ਨਾ ਕੀਤੀਆਂ ਭੁੱਲਾਂ ਗਲਤੀਆਂ ਨੂੰ ਆਪਦੀ ਝੋਲੀ ਪਾ ਲਿਆ, ਤੇ ਅੱਜ ਤੁਸੀਂ ਕਹਿੰਦੇ ਵੀ ਇਹ ਭਗੌੜੇ ਹੋ ਗਏ, ਭਗੌੜੇ ਤਾਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਹੋ ਰਹੇ ਹੋ। ਚੰਦੂ ਮਾਜਰਾ ਸਾਹਿਬ ਦੇ ਜਦੋਂ ਗਿਆਨੀ ਹਰਪ੍ਰੀਤ ਜੀ ਨੇ ਉਂਗਲਾਂ ਕਰ ਕਰਕੇ ਸਵਾਲ ਖੜੇ ਕੀਤੇ, ਉਦੋਂ ਤਾਂ ਚੰਦੂ ਮਾਜਰਾ ਨੂੰ ਜਿਹੜੀ ਇਹ ਤਕਲੀਫ ਹੋ ਰਹੀ ਸੀ, ਤੇ ਅੱਜ ਚੰਦੂ ਮਾਜਰਾ ਜਿਹੜਾ ਜੇ ਸੁਖਬੀਰ ਬਾਦਲ ਦੇ ਉਲਟ ਹੋ ਗਿਆ ਆਪਣਾ ਜਥੇਦਾਰ ਸਾਹਿਬ, ਤੇ ਇਹ ਜਿਹੜਾ ਹੈਗਾ ਚੰਦੂ ਮਾਜਰਾ ਉਹਨਾਂ ਨੂੰ ਸਨਮਾਨਿਤ ਕਰ ਰਿਹਾ। ਭਗੌੜਾ ਕੌਣ ਆ ਉੱਥੋਂ? ਭਗੌੜਾ ਉਹ ਹੁੰਦਾ ਜਿਹੜਾ ਛੱਡ ਕੇ ਭੱਜਿਆ। ਪਾਰਟੀ ਉੱਥੇ ਖੜੀ ਆ, ਵਰਕਰ ਉੱਥੇ ਖੜੇ ਆ, ਸੁਖਬੀਰ ਸਿੰਘ ਬਾਦਲ ਉੱਥੇ ਖੜਾ, ਤੇ ਭੱਜਿਆ ਕੌਣ? Bibi Jagir Kaur. ਭੱਜਿਆ ਕੌਣ? ਚਰਨਜੀਤ। ਭਗੌੜਾ ਕੌਣ? ਢੀਂਡਸਾ ਪਰਿਵਾਰ। ਇਹ ਜਿਹੜੇ ਪਰਿਵਾਰ ਆ, ਇਹਨਾਂ ਨੇ ਸਰਕਾਰ ਦੇ ਵਿੱਚ ਮਲਾਈਆਂ ਖਾਧੀਆਂ। ਅੱਜ ਜੇ ਬੀਬੀ ਜੀ ਦਾ ਰੁਤਬਾ ਹੈ ਨਾ, ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਨ ਹੀ ਹੈ। ਜੇ ਅੱਜ ਬੀਬੀ ਜੀ ਨੂੰ ਪ੍ਰਧਾਨਗੀ ਤੋਂ ਜਿਹੜੀ ਕਮੇਟੀ ਤੋਂ ਲਾਂਭੇ ਕਰ ਦਿੱਤਾ ਗਿਆ, ਤਾਂ ਬੀਬੀ ਜੀ ਨੂੰ ਤਕਲੀਫ ਹੋਈ ਆ। ਸ਼ਬਦ ਆ ਬੀਬੀ ਜੀ ਦੇ, ਕਿਸੇ ਪਿਓ ਦੀ, ਕਿਸੇ ਦੇ ਪਿਓ ਦੀ ਜਗੀਰ ਨਹੀਂ।
ਤਾਂ ਇਹ ਉਹਨਾਂ ਇਹ ਤਾਂ ਗੱਲ ਉਹਨਾਂ ਨੇ ਖੁਦ ਕਹੀ ਹੈ ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਉਹਦੇ ਵੀ ਪਾਰਟੀ ਕਰਕੇ ਮੇਰਾ ਰੁਤਬਾ ਸੀ, ਪਰ ਕਿਸੇ ਦੀ ਨਿੱਜੀ ਪਾਰਟੀ ਕਰਕੇ ਮੇਰਾ ਰੁਤਬਾ ਨਹੀਂ ਮੈਂ ਮੰਨਦਾ।
ਦੇਖੋ, ਅੱਜ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜੀ ਜਿਹੜੇ ਨੌਜਵਾਨ ਆ ਨਾ, ਜਿਵੇਂ ਇਹਨਾਂ ਨੇ ਗੱਲ ਕੀਤੀ, ਇਹਨਾਂ ਦੀਆਂ ਭਾਵਨਾਵਾਂ ਦੇ ਨਾਲ ਹੀ ਸਤਾਈ ਲੱਖ ਤੋਂ ਉੱਪਰ ਭਰਤੀ ਹੋਈ ਆ, ਔਰ ਪੂਰੇ ਕਾਨੂੰਨਨ ਦਾਇਰੇ ਦੇ ਅੰਦਰ ਆ ਕੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ। ਉਹਨਾਂ ਨੇ ਤਾਂ ਅਸਤੀਫਾ ਦੇਤਾ ਸੀ। ਫਿਰ ਜੇ ਤੁਹਾਨੂੰ ਇੰਨੀ ਤਕਲੀਫ ਸੀ, ਜਿੱਦਣ ਚੋਣ ਸੀ ਫਿਰ ਆ ਜਾਂਦੇ, ਤੁਸੀਂ ਆਪਦਾ ਕੈਂਡੀਡੇਟ ਕਿਉਂ ਨਹੀਂ ਦਿੱਤਾ ਉੱਥੇ? ਕੈਂਡੀਡੇਟ ਠੱਲਦੇ ਆਪਦਾ ਵੀ, ਬਰਾਬਰ ਆਉਂਦੇ, VOTING ਹੋ ਜਾਂਦੀ। ਜੇ ਸੁਖਬੀਰ ਸਿੰਘ ਬਾਦਲ ਧੱਕੇ ਨਾਲ ਜਾਂ ਲਿਫਾਫੇ ਚੋਂ ਨਿਕਲ ਕੇ ਪ੍ਰਧਾਨ ਬਣਿਆ, ਫਿਰ ਤੁਸੀਂ ਆ ਕੇ ਪੰਗਾ ਤਾਂ ਲੈਂਦੇ ਉੱਥੇ। ਤੁਸੀਂ ਤਾਂ ਆਪਦੀਆਂ ਅੱਡ ਸਟੇਜਾਂ ਲਾਉਣੇ ਆ। ਚਰਨਜੀਤ ਬਰਾੜ ਨੂੰ ਤਕਲੀਫ ਹੁੰਦੀ ਆ, ਇੱਥੇ ਜੀ ਪੰਜ ਸੌ ਬੰਦੇ ਦਾ ਇਕੱਠ ਨਹੀਂ ਹੋਇਆ। ਯਾਰ ਭਲਾਂ ਦੀ ਦੋ ਬੰਦਿਆਂ ਦਾ ਇਕੱਠ ਨਾ ਹੋਇਆ ਹੋਵੇ, ਤੈਨੂੰ ਤਕਲੀਫ ਕਾਹਦੀ? ਤੂੰ ਆਪਦੀ ਪਾਰਟੀ ਦੇਖ, ਤੂੰ ਆਪਦਾ ਦੇਖ, ਤੂੰ ਆਪਦਾ ਰੁਤਬਾ ਦੇਖ। ਤੈਨੂੰ ਇੱਕ ਟੈਂਪੂ ਚਲਾਉਣ ਵਾਲੇ ਬੰਦੇ ਨੂੰ ਸੁਖਬੀਰ ਸਿੰਘ ਬਾਦਲ ਨੇ ਅੱਜ ਕਿੱਥੇ ਬਿਠਾਤਾ। ਤੈਨੂੰ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ, ਤੂੰ ਤਾਂ ਪੈਰ ਧੋ ਧੋ ਪੀਵੇ ਚਰਨਜੀਤ ਬਰਾੜ ਦੇ।
ਜਿਹੜਾ ਸੁਖਬੀਰ ਬਾਦਲ ਦੇ ਚਰਨਜੀਤ ਬਰਾੜ ਨੂੰ ਕਿੱਥੋਂ ਲਿਆ ਕੇ ਤੇ ਕਿੱਥੇ ਲਿਆ ਕੇ ਬਿਠਾਤਾ। ਅੱਜ ਤੁਸੀਂ ਜਿਹੜਾ ਉਹ ਪਾਰਟੀ ਦੇ ਨਾਲ ਧਰੋਕ ਮਾਰ ਰਹੇ ਹੋ, ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਨਾਲ ਧਰੋਕ ਮਾਰ ਰਹੇ ਹੋ। ਮੈਂ ਤਾਂ ਜਨਤਾ ਨੂੰ ਇਹ ਕਹਿਣਾ, ਜਿਹੜੀਆਂ ਪਾਰਟੀ ਜਿਹੜੀ ਪਾਰਟੀ ਨੇ ਜਾਂ ਜਿਹੜੇ ਲੀਡਰ ਨੇ ਇਹਨਾਂ ਨੂੰ ਕੱਖਾਂ ਤੋਂ ਕਰੋੜਾਂ ਦਾ ਤੇ ਲੱਖਾਂ ਦਾ ਕਰਤਾ, ਠੀਕ ਹੈ, ਇਹ ਉਹਨਾਂ ਦੇ ਨਹੀਂ ਬਣੇ ਤੇ ਬਣਦੇ ਜਨਤਾ ਦੇ ਵੀ ਨਹੀਂ। ਇਹ ਜਨਤਾ ਸੋਚ ਲੇ, ਸਮਝ ਲੇ, ਇਹ ਬਣਦੇ ਜਨਤਾ ਦੇ ਨਹੀਂ। ਇਹਨਾਂ ਨੇ ਹਮੇਸ਼ਾ ਹੀ ਇਹ ਇਹਨਾਂ ਦੇ ਖੂਨ ਦੇ ਅੰਦਰ ਗਦਾਰੀਆਂ ਭਰ ਚੁੱਕੀਆਂ ਤੇ ਗਦਾਰੀਆਂ ਹੀ ਕਰਨਗੇ।
ਜਿਹੜੇ ਵੱਡੇ ਲੀਡਰ ਹੈ, ਅਹੁਦੇਦਾਰ ਹੈ, ਉਹਨਾਂ ਨੇ ਤਾਂ ਜ਼ਰੂਰ ਜਿਹੜੇ ਸਵਾਲ ਖੜੇ ਕੀਤੇ ਹੈ, ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਬੋਲਿਆ, ਦੂਜੀਆਂ ਪਾਰਟੀਆਂ ਦੇ ਖਿਲਾਫ ਬੋਲਦੇ ਰਹਿੰਦੇ ਆ, ਪਰ ਆਮ ਵਰਕਰ ਪਹਿਲੀ ਵਾਰ ਚਰਚਾ ਦੇ ਵਿੱਚ ਆਇਆ।
ਦੇਖੋ, ਪਾਰਟ ਕੋਈ ਇੱਕ ਨਾ ਦੌਰ ਹੁੰਦਾ ਹਰੇਕ ਚੀਜ਼ ਦਾ, ਵਰਕਰ ਹਮੇਸ਼ਾ ਹੀ ਬੋਲਦਾ ਰਹਿੰਦਾ, ਵਰਕਰ ਹਮੇਸ਼ਾ ਠੀਕ ਆ। ਇਹ ਵਾਇਰਲ ਕੇਸ ਤੇ ਕਿਉਂਕਿ ਕਬਜ਼ਾ ਜਿਹੜਾ ਨਾ ਉਹ ਵਿਰੋਧੀ ਧਿਰਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ, ਪਰ ਇਹ ਇੱਕ ਮੇਰੇ ਖਿਆਲ ਤੱਤੇ ਘਾਈ ਵੀਡੀਓ ਜਾਂ ਉਧਰੋਂ ਸੁਖਬੀਰ ਬਾਦਲ ਜੀ ਦੀ ਪ੍ਰਧਾਨਗੀ ਅਨਾਉਂਸ ਹੁੰਦੀ ਆ, ਉਧਰੋਂ ਵੀਡੀਓ ਬਣ ਜਾਂਦੀ ਆ, ਬੀਬੀ ਜੀ ਨਾਲ ਗੱਲ ਹੋ ਜਾਂਦੀ ਆ, ਉਹ ਇੱਕ ਮੌਕਾ ਰਲ ਗਿਆ, ਕਿਉਂਕਿ ਪੂਰਾ ਮੁਲਕ ਹੀ ਪੂਰਾ ਦੇਸ਼ ਹੀ ਉਦੋਂ ਸੋਸ਼ਲ ਮੀਡੀਆ ਤੇ ਹੀ ਬੈਠਾ ਸੀ, ਕਿਉਂਕਿ ਹਰੇਕ ਦੀ ਅੱਖ ਦੇ ਵਿੱਚ ਜਿਹੜਾ ਰੜਕਦਾ ਸੀ ਨਾ ਸੁਖਬੀਰ ਸਿੰਘ ਬਾਦਲ ਵੀ ਅੱਜ ਕੀ ਹੋ ਰਿਹਾ ਉੱਥੇ, ਕੀ ਮਤੇ ਪਾਸ ਹੋ ਰਹੇ ਕੀ, ਤੇ ਸਾਰੇ ਵਿਰੋਧੀ ਧਿਰ ਜਿਹੜਾ ਉਹ ਆਨਲਾਈਨ ਹੀ ਬੈਠਾ ਸੀ, ਸਾਰਾ ਕੁਝ ਦੇਖੀ ਜਾਂਦਾ ਸੀ। ਬਸ ਉਸੇ ਵਜ੍ਹਾ ਦੇ ਵਿੱਚ ਇਹ ਵੀਡੀਓ ਇੰਨੀ ਕਿ ਵਾਇਰਲ ਹੋ ਗਈ ਆ। ਤੇ ਉਹ ਦੇਖੋ, ਵਰਕਰ ਪਾਰਟੀ ਦਾ ਵਰਕਰ ਕਦੇ ਪਿੱਛੇ ਨਹੀਂ ਹਟਿਆ। ਵਰਕਰ ਨੇ ਹੀ ਮਿਹਨਤ ਸਦਕਾ ਸਤਾਈ ਲੱਖ ਭਰਤੀ ਕੀਤੀ ਆ, ਘਰ ਘਰ ਜਾ ਕੇ ਕੀਤੀ ਆ। ਇਹਨਾਂ ਦੇ ਵਾਂਗੂ ਮੋਬਾਈਲਾਂ ਦੇ ਉੱਤੇ ਆਧਾਰ ਕਾਰਡ ਮੰਗਵਾ ਕੇ ਇਹ ਜਿਹੜੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ, ਇਹ ਘਰ ਘਰ ਜਾ ਕੇ ਭਰਤੀ ਹੋਈ ਆ।
ਇਹਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ, ਪਾਰਟੀ ਇਹਦੇ ਨਾਲ ਖੜੀ ਹੈ ਫਿਰ?
ਤਾਂ ਹੰਡਰਡ ਪਰਸੈਂਟ ਪਾਰਟੀ ਕੀ ਪਾਰਟੀ ਪੂਰੀ ਟੀਮ ਖੜੀ ਆ, ਫਰੀਦਕੋਟ ਹਲਕੇ ਦੀ ਪੂਰੀ ਟੀਮ ਖੜੀ ਆ ਇਹਦੇ ਨਾਲ। ਹਰ ਜਿਹੜੇ ਸਾਡੇ ਸੋਸ਼ਲ ਮੀਡੀਆ ਦੇ ਵਰਕਰ ਆ, ਸਾਡੇ ਜਿਹੜੇ ਆਮ ਗਰਾਊਂਡ ਤੇ ਵਰਕ ਕਰਦੇ ਆ, ਸਾਡੇ ਲੀਡਰ ਆ, ਠੀਕ ਆ, ਉਹ ਸਾਰੇ ਨਾਲ ਖੜੇ ਨੇ। ਪਰ ਬੀਬੀ ਜੀ ਠੀਕ ਆ, ਤੁਹਾਡੀ ਮਰਜ਼ੀ ਆ, ਤੁਸੀਂ ਕਿਸੇ ਤੇ ਪਰਚਾ ਦੇਣਾ ਨਹੀਂ ਦੇਣਾ ਉਹ ਤੁਹਾਡੀ ਆ, ਪਰ ਹਾਂ ਇੱਕ ਚੀਜ਼ ਜ਼ਰੂਰ ਆ ਵੀ ਲੋਕਾਂ ਨੂੰ ਦੱਸ ਦਿਓ ਜੇ ਵੀ ਇਸ ਨੌਜਵਾਨ ਨੇ ਮੇਰੇ ਨਾਲ ਆਹ ਗਲਤ ਸ਼ਬਦ ਬੋਲੇ ਆ, ਇਹ ਦੱਸ ਕੇ ਆਇਓ ਜੇ ਮੈਦਾਨ ਦੇ ਵਿੱਚ, ਠੀਕ ਆ। ਫਿਰ ਜਦੋਂ ਇੱਕ ਪੈਂਦੀ ਆ ਫਿਰ ਭਾਜੀਆਂ ਤਾਂ ਮੁੜਦੀਆਂ ਹੀ ਰਹਿੰਦੀਆਂ, ਇਹ ਚੱਲਦੇ ਰਹਿਣੇ ਕੰਮ।
ਟੈਨਸ਼ਨ ਤਾਂ ਨਹੀਂ ਹੋਣਾ?
ਨਾ ਨਾ, ਕੋਈ ਟੈਨਸ਼ਨ ਨਹੀਂ ਬਈ, ਨਾਲ ਆ ਪਾਰਟੀ ਦੇ, ਦਿਲੋਂ ਨਾਲ ਆ, ਨਾ ਕੋਈ ਆਪਾਂ ਕੋਈ ਗਲਤ ਕਿਹਾ ਹੀ ਨਹੀਂਗਾ। ਮੇਰੀ ਵੀਡੀਓ ਵਾਇਰਲ।
ਜਵਾਬ ਵੀ ਸਹੀ ਸੀਗੇ।
ਬੀਬੀ ਜੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਬੀਬੀ ਜੀ ਕੀ ਕਹਿੰਦੇ ਪਏ ਆ ਵੀ ਇਹ ਕਿਸੇ ਦੇ ਪਿਓ ਦੀ ਆ। ਉੱਥੇ ਹੀ ਮੈਂ ਕਹਤਾ, ਮੈਂ ਕਿਹਾ ਬੀਬੀ ਜੀ ਇਹੀ ਗੱਲ ਤਾਂ ਮੈਂ ਕਹਿੰਦਾ ਵੀ ਕਿਸੇ ਦੇ ਪਿਓ ਦੀ ਆ, ਵੀ ਆਈ ਵਾਰੀ ਪ੍ਰਧਾਨਗੀ ਆਪਾਂ ਨੂੰ ਮਿਲੇ। ਗਲਤ ਤਾਂ ਆਪਾਂ ਕਿਹਾ ਨਹੀਂ, ਬੀਬੀ ਜੀ ਨੇ ਪਤਾ ਨਹੀਂ ਕਿਹੜੀ ਗੱਲ ਤੋਂ ਕਹਿਤਾ ਵੀ ਮੈਂ ਪਰਚਾ ਕਰਾਉਂਗੀ। ਮੈਨੂੰ ਦੱਸ ਦੇਣ ਜਿੱਥੇ ਕਿਤੇ ਗਲਤ ਲੱਗਦਾ ਮੈਂ ਮਾਫੀ ਮੰਗ ਲੂੰਗਾ, ਵੱਡੇ ਆ, ਪਰ ਮੈਂ ਗਲਤ ਕੀਤੀ ਨਹੀਂ ਗੱਲ ਕੋਈ, ਸਹੀ ਆ, ਮੈਂ ਆਪਦੇ ਬਿਆਨ ਤੇ ਕਾਇਮ ਆ।
ਧੰਨਵਾਦ। ਤਾਂ ਸੁਣਿਆ ਤੁਸੀਂ ਜਿਹੜਾ ਕਾਫੀ ਚਰਚਾ ਦੇ ਵਿੱਚ ਇੱਕ ਵੀਡੀਓ ਹੋਈ ਸੀਗੀ, Bibi Jagir Kaur ਨੂੰ ਇੱਕ ਸਫ਼ਰ ਕਰਨ ਦੌਰਾਨ ਨੌਜਵਾਨ ਨੇ ਫੋਨ ਲਾਇਆ ਸੀਗਾ, ਕਾਫੀ ਵੀਡੀਓ ਵਾਇਰਲ ਹੋਈ ਸੀ, ਪੂਰੀ ਚਰਚਾ ਦੇ ਵਿੱਚ ਉਹ ਚੱਲ ਰਹੀ ਸੀਗੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਹੁਣ ਇਹਨਾਂ ਦੇ ਖਿਲਾਫ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਔਰ ਜੇ ਕਾਰਵਾਈ ਹੁੰਦੀ ਹੈ ਤਾਂ ਅਕਾਲੀ ਦਲ ਕਿਸ ਤਰੀਕੇ ਦਾ ਰੁਖ ਅਪਣਾਉਂਦੀ ਹੈ।